ਇਹ ਪਿੱਲਰ ਕਾਹਦਾ ਬਣਿਆ ਹੈ? ਬੋਲੀਏ ਜੀ, ਕਿੱਕਰ ਦੀ ਲੱਕੜ ਦਾ, ਬਬੁਲ ਦੀ ਲੱਕੜ ਦਾ। ਔਰ ਇਹਨੂੰ ਲਾਉਣ ਤੋਂ ਪਹਿਲਾਂ ਇਹਦਾ ਪੈਰ ਕਹਿੰਦਾ ਪਿੱਤਲ ਦਾ, ਇਹਦਾ ਉੱਪਰਲਾ ਸਿਰ ਦਾ ਟੋਪ ਕਾਹਦਾ ਹੈ? ਚਾਂਦੀ ਦਾ। ਇਹਦੀ ਕੁੰਡੀ ਕਾਹਦੀ ਹੈ? ਚਾਂਦੀ ਦੀ। ਔਰ ਇਹਦੇ ਬਾਰੇ ਮੈਂ ਪਿਛਲੇ ਐਤਵਾਰ ਦੱਸਿਆ ਸੀ, ਇਹਦਾ ਜੋ ਪੈਰ ਚਾਂਦੀ ਦਾ ਲਾਇਆ ਗਿਆ ਉਹ ਕਿਹਨੂੰ ਦਰਸਾਉਂਦਾ? ਪਿੱਤਲ ਬਹੁਤ ਜ਼ਿਆਦਾ ਤਾਪਮਾਨ ਨੂੰ ਸਹਿਣ ਕਰ ਸਕਦਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਵੀ ਸਾਡੇ ਪਾਪਾਂ ਨੂੰ ਆਪਣੇ ਉੱਤੇ ਉਠਾਇਆ ਹੈ। ਪ੍ਰਭੂ ਯੀਸ਼ੂ ਨੇ ਸਾਡੇ ਪਾਪਾਂ ਨੂੰ ਆਪਣੇ ਉੱਤੇ ਲਿਆ ਹੈ, ਇਸ ਲਈ ਸਾਡੀ ਨੀਂਹ ਪ੍ਰਭੂ ਯੀਸ਼ੂ ਮਸੀਹ ਹੈ। ਮੂਸਾ ਨੇ ਕਿਹੜੇ ਮੂਸਾ ਜੋ ਉਜਾੜ ਦੇ ਵਿੱਚ ਸੱਪ ਖੜਾ ਕੀਤਾ ਉੱਚਾ, ਉਹ ਉਹ ਕਾਹਦਾ ਬਣਿਆ ਸੀ? ਤੋ ਮੈਂ ਪ੍ਰਭੂ ਯੀਸ਼ੂ ਮਸੀਹ ਮੇਰੀ ਨੀਂਹ ਹੈ। ਵਚਨ ਚ ਲਿਖਿਆ, ਤੁਸੀਂ ਰਸੂਲਾਂ ਤੇ ਨਬੀਆਂ ਦੀ ਨੀਂਹ ਤੇ ਬਣੇ ਹੋ, ਜਿਸ ਦੇ ਖੂੰਜੇ ਦਾ ਪੱਥਰ ਆਪ ਮਸੀਹ ਯੀਸ਼ੂ ਹੈ। ਤੋ ਮੇਰੀ ਨੀਂਹ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਹੈ। ਔਰ ਦੂਸਰਾ ਨੰਬਰ, ਉਹ ਪਿੱਤਲ ਦੀ ਕੁਰਸੀ ਕਿਉਂ ਲਾਈ ਗਈ? ਮੈਂ ਇਸ ਸੰਸਾਰ 'ਚ ਪਰਦੇਸੀ ਤੇ ਮੈਂ ਇਸ ਸੰਸਾਰ 'ਚ ਪੱਕਾ ਰਹਿਣ ਵਾਲਾ ਨਹੀਂ, ਮੇਰੀ ਜੜ ਕਿਤੇ ਧਰਤੀ 'ਚ ਲੱਗ ਨਾ ਜਾਏ। ਪਰਮੇਸ਼ਰ ਦਾ ਕਲਾਮ ਰੋਜ਼ ਸਾਡੀਆਂ ਜੜ੍ਹਾਂ ਨੂੰ ਨੀਚੇ ਲੱਗਣ ਨਹੀਂ ਦਿੰਦਾ, ਸਾਨੂੰ ਬਚਾ ਕੇ ਰੱਖਦਾ ਹੈ। ਕਿੰਨੀ ਵਾਰ ਸਾਡਾ ਜੀਵਨ ਸੰਸਾਰ 'ਚ ਖੁੱਭਦਾ ਹੈ, ਕਿੰਨੀ ਵਾਰ ਅਸੀਂ ਦੁਨਿਆਵੀ ਗੱਲਾਂ 'ਚ ਫਸਦੇ ਹਾਂ, ਲੇਕਿਨ ਪਰਮੇਸ਼ਰ ਦਾ ਕਲਾਮ ਸਾਨੂੰ ਰੋਜ਼ ਸੰਸਾਰ ਦੀਆਂ ਗੱਲਾਂ 'ਚੋਂ ਬਾਹਰ ਕੱਢਦਾ ਹੈ। ਤੋ ਇਹ ਦੋ ਗੱਲਾਂ ਆਪਾਂ ਸਿੱਖੀਆਂ। ਸੋ ਆਈਏ ਅੱਜ ਅਸੀਂ ਸਿੱਖਾਂਗੇ, ਇਹ ਜੋ ਪਿੱਲਰ ਬਣਿਆ ਹੈ, ਇਹਦਾ ਸਿਰ ਕਾਹਦਾ ਹੈ? ਹਾਂਜੀ, ਚਾਂਦੀ ਦਾ ਹੈ। ਚਾਂਦੀ ਦਾ ਮਤਲਬ ਕੀ ਹੈ? ਕਿਉਂਕਿ ਇਸ ਮੰਦਰ ਦੇ ਵਿੱਚ ਜਦ ਉਸ ਨੂੰ ਬਣਾਉਂਦੇ ਸਮੇਂ ਉਸ ਵਚਨ ਨੂੰ ਦੁਬਾਰਾ ਪੜਾਂਗੇ, ਕੂਚ ਦੀ ਕਿਤਾਬ ਉਸ ਦਾ ਅਠੱਤੀ ਅਧਿਆਇ ਉਸ ਦਾ ਨੌਂ ਵਚਨ ਤੋਂ ਲੈ ਕੇ ਇੱਕ ਵਾਰ ਫਿਰ ਪੜਾਂਗੇ। ਨਿਰਗਮਨ, ਕੂਚ ਦੀ ਪੁਸਤਕ ਉਸ ਦਾ ਅਠੱਤੀ ਅਧਿਆਇ ਉਸ ਦਾ ਨੌਂ ਔਰ ਦਸ ਵਚਨ ਪੜਾਂਗੇ।
ਉਸਨੇ ਹਾਤਾ ਬਣਾਇਆ ਅਤੇ ਦੱਖਣ ਦੇ ਪਾਸੇ ਵੱਲ ਹਾਤੇ ਲਈ ਮਹੀਨ ਉਣੀ ਹੋਈ ਕਤਾਨ ਦੀਆਂ ਕਨਾਤਾਂ ਸੌ ਹੱਥ ਬਣਾਈਆਂ।
ਹਾਂਜੀ।
ਅਤੇ ਉਹਨਾਂ ਦੀਆਂ ਥੰਮੀਆਂ ਵੀ ਅਤੇ ਉਹਨਾਂ ਦੀਆਂ ਚੀਥੀਆਂ ਵੀ ਪਿੱਤਲ ਦੀਆਂ ਸਨ।
ਹਾਂਜੀ। ਹਾਂਜੀ।
ਅਤੇ ਥੰਮੀਆਂ ਦੇ ਕੁੰਡੇ ਅਤੇ ਉਹਨਾਂ ਦੇ ਕੜੇ ਚਾਂਦੀ ਦੇ ਸਨ।
ਹਾਂਜੀ। ਹਾਂਜੀ।
ਅਤੇ ਉੱਤਰ ਦੇ ਪਾਸੇ ਵੱਲ ਸੌ ਹੱਥ।
ਬਸ ਸਤਾਰਾਂ ਵਚਨ ਪੜਾਂਗੇ।
ਅਤੇ ਥੰਮੀਆਂ ਦੀਆਂ ਚੀਥੀਆਂ ਪਿੱਤਲ ਦੀਆਂ ਸਨ।
ਹਾਂਜੀ। ਹਾਂਜੀ।
ਅਰ ਥੰਮੀਆਂ ਦੇ ਕੁੰਡੇ ਅਰ ਕੜੇ ਚਾਂਦੀ ਦੇ ਸਨ।
ਹੁਣ ਧਿਆਨ ਨਾਲ ਸੁਣੋ, ਪਿੱਤਲ ਔਰ ਕਿਸ ਚੀਜ਼ ਦਾ ਕੀ ਕੀਤਾ ਗਿਆ?
ਚਾਂਦੀ ਕਿਉਂ ਇਸਤੇਮਾਲ ਕੀਤੀ ਗਈ? ਚਾਂਦੀ ਦਾ ਆਤਮਿਕ ਅਰਥ ਹੈ ਛੁਟਕਾਰਾ। ਚਾਂਦੀ ਦਾ ਅਰਥ ਕੀ ਹੈ? ਸਭ ਮਿਲ ਕੇ ਬੋਲੋ, ਕੀ ਹੈ? ਛੁਟਕਾਰਾ ਮਤਲਬ ਮੁਕਤੀ। ਇਹ ਚਾਂਦੀ ਸਾਨੂੰ ਮੁਕਤੀ ਦੇ ਬਾਰੇ ਦੱਸਦੀ ਹੈ। ਇਹ ਚਾਂਦੀ ਸਾਨੂੰ ਉਧਾਰ ਦੇ ਬਾਰੇ ਦੱਸਦੀ ਹੈ। ਕਿਉਂ ਪਰਮੇਸ਼ਰ ਦੇ ਵਚਨ ਚੋਂ ਅਸੀਂ ਪੜ੍ਹਦੇ ਹਾਂ ਤਾਂ ਪਹਿਲਾ ਪਤਰਸ ਇੱਕ ਦਾ ਅਠਾਰਾਂ ਔਰ ਉੱਨੀ ਵਚਨ ਪੜਾਂਗੇ। ਪਹਿਲਾ ਪਤਰਸ ਇੱਕ ਦਾ ਅਠਾਰਾਂ ਔਰ ਉੱਨੀ।
ਕਿਉਂ ਜੋ ਤੁਸੀਂ ਜਾਣਦੇ ਹੋ ਭਾਈ ਤੁਸੀਂ ਜੋ ਆਪਣੀ ਅਕਾਰਜ ਚਾਲ ਤੋਂ, ਜਿਹੜੀ ਤੁਹਾਡੇ ਵੱਡਿਆਂ ਤੋਂ ਚੱਲੀ ਆਈ ਹੈ, ਨਿਸਤਾਰਾ ਪਾਇਆ, ਸੋ ਨਾਸ਼ਵਾਨ ਵਸਤਾਂ ਅਰਥਾਤ ਚਾਂਦੀ ਸੋਨੇ ਨਾਲ ਨਹੀਂ, ਸਗੋਂ ਮਸੀਹ ਦੇ ਅਮੋਲਕ ਲਹੂ ਨਾਲ ਪਾਇਆ, ਜਿਹੜਾ ਜਿਹੜਾ ਨਿਲੰਕ ਅਤੇ ਬੇਦਾਗ ਲੇਲੇ ਦੀ ਨਿਆਈਂ ਸੀ।
ਹਾਂਜੀ। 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 ਬਸ ਬੋਲੋ ਹਾਲੇਲੂਇਆ। ਇੱਧਰ ਪਰਮੇਸ਼ਰ ਦਾ ਸੰਤ ਪਤਰਸ ਬੋਲਦਾ ਹੈ, ਸਾਡਾ ਛੁਟਕਾਰਾ ਸੋਨੇ ਔਰ ਚਾਂਦੀ ਨਾਲ ਨਹੀਂ, ਬਲਕਿ ਯੀਸ਼ੂ ਮਸੀਹ ਦੇ ਲਹੂ ਦੁਆਰਾ ਹੋਇਆ। ਕਿਹਦੇ ਨਾਲ? ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ। ਇਸ ਲਈ ਇਹ ਚਾਂਦੀ ਦਾ ਆਤਮਿਕ ਅਰਥ ਹੈ ਛੁਟਕਾਰਾ, ਮੁਕਤੀ। ਚਾਂਦੀ ਨਾਲ ਛੁਡਾਇਆ ਜਾਂਦਾ ਸੀ, ਚਾਂਦੀ ਦੇ ਕੇ ਖਰੀਦਿਆ ਜਾਂਦਾ ਸੀ, ਚਾਂਦੀ ਦੇ ਕੇ ਕੀ ਕੀਤਾ ਜਾਂਦਾ ਸੀ? ਛੁਡਾਇਆ ਜਾਂਦਾ ਸੀ। ਜਦ ਆਪਾਂ ਵਚਨ ਚੋਂ ਪੜ੍ਹਦੇ ਹਾਂ ਤਾਂ ਯਹੂਦਾ ਇਸਕਰਿਯੋਤੀ ਨੇ ਯੀਸ਼ੂ ਨੂੰ ਫੜਵਾਇਆ ਤਾਂ ਕੀ ਕੀਤਾ? ਬੋਲੀਏ ਜੀ। ਤੀਹ ਚਾਂਦੀ ਦੇ ਸਿੱਕੇ ਲਏ, ਉਹਨਾਂ ਤੋਂ ਤੀਹ ਚਾਂਦੀ ਸਿੱਕੇ ਲੈ ਕੇ ਯੀਸ਼ੂ ਨੂੰ ਵੇਚਤਾ। ਇਹਦਾ ਮਤਲਬ ਉਸ ਸਮੇਂ ਚਾਂਦੀ ਦੇ ਸਿੱਕੇ ਨਾਲ ਕੀ ਚੀਜ਼ ਨੂੰ ਕੀਤਾ ਜਾਂਦਾ? ਖਰੀਦਿਆ ਜਾਂਦਾ ਹੈ, ਵੇਚਿਆ ਜਾਂਦਾ ਹੈ। ਤੋ ਇਹ ਜੋ ਚਾਂਦੀ ਲਾਈ ਗਈ, ਵਿਚਾਲੇ ਜੋ ਲੱਕੜ ਦਾ ਹੈ, ਬਬੁਲ ਦੀ ਲੱਕੜ ਹੈ, ਨੀਚੇ ਪਿੱਤਲ, ਉੱਪਰ ਚਾਂਦੀ ਹੈ, ਇਹ ਟੋਪ ਚਾਂਦੀ ਦਾ ਹੈ। ਮੈਨੂੰ ਔਰ ਤੁਹਾਨੂੰ ਕੀ ਮਿਲਿਆ ਹੈ? ਛੁਟਕਾਰਾ। ਸੋਨੇ ਚਾਂਦੀ ਨਾਲ ਨਹੀਂ, ਕਿਹਦੇ ਦੁਆਰਾ? ਯੀਸ਼ੂ ਮਸੀਹ ਦੇ। ਤੋ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ 'ਚ ਮੈਨੂੰ ਛੁਟਕਾਰਾ ਦੇਣ ਦੇ ਲਈ ਆਇਆ। ਅਗਰ ਯੀਸ਼ੂ ਮਸੀਹ ਇਸ ਸੰਸਾਰ 'ਚ ਨਾ ਆਉਂਦਾ ਤਾਂ ਮੈਂ ਕਦੇ ਵੀ ਆਜ਼ਾਦ ਹੋ ਨਹੀਂ ਸੀ ਸਕਦਾ। ਅੱਜ ਕਈ ਲੋਕਾਂ ਦੇ ਮਨ 'ਚ ਬੜੇ ਵਿਚਾਰ ਉੱਠਦੇ, ਲੋਕ ਇਹ ਬੰਦਗੀ ਜਾਂਦੇ ਆ, ਪਤਾ ਨਹੀਂ ਕਿਉਂ ਜਾਂਦੇ, ਇਹਨਾਂ ਨੂੰ ਖਰੇ ਲਾਲਚ ਮਿਲਦਾ, ਕੋਈ ਇਹਨਾਂ ਨੂੰ ਖਰੀਦਦਾ ਹੈ। ਇਹ ਸੱਚਾਈ ਹੈ, ਸਾਨੂੰ ਪੈਸੇ ਨਾਲ ਨਹੀਂ, ਯੀਸ਼ੂ ਨੇ ਆਪਣੇ ਲਹੂ ਨਾਲ ਖਰੀਦਿਆ ਹੈ।
ਸਾਨੂੰ ਪੈਸੇ ਨਾਲ ਨਹੀਂ, ਬਲਕਿ ਮੇਰੇ ਪ੍ਰਭੂ ਯੀਸ਼ੂ ਨੇ ਮੇਰੇ ਲਈ ਆਪਣਾ ਖੂਨ ਦਿੱਤਾ ਹੈ। ਮੈਨੂੰ ਸਮਝ ਆ ਗਈ ਜਿਸ ਦਿਨ ਕਿ ਮੈਨੂੰ ਮੈਂ ਆਪਣੇ ਆਪ ਦਾ ਨਹੀਂ, ਬਲਕਿ ਮੈਂ ਯੀਸ਼ੂ ਦੇ ਖੂਨ ਦਾ, ਉਸ ਦਿਨ ਤੋਂ ਮੈਂ ਯੀਸ਼ੂ ਮਸੀਹ ਦਾ ਹੋ ਗਿਆ। ਹਜੇ ਜਿਹੜੇ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਦੂਰ ਹੈ, ਜਿਹੜੇ ਯੀਸ਼ੂ ਮਸੀਹ ਬਾਰੇ ਅੱਜ ਗੱਲਾਂ ਕਰਦੇ, ਜਿੱਦਣ ਇਹਨਾਂ ਨੂੰ ਵੀ ਸਮਝ ਆ ਗਈ ਵੀ ਅਸੀਂ ਵੀ ਯੀਸ਼ੂ ਦੇ ਖੂਨ ਦੇ ਖਰੀਦੇ, ਇਹ ਵੀ ਖੁਦ ਆਪਣੇ ਆਪ ਨੂੰ ਉਹਦੇ ਹੱਥ ਸੌਂਪ ਦੇਣਗੇ। ਬੋਲੋ ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਪਹਿਲਾ ਕੁਰਿੰਥੀਆਂ ਉਸ ਦਾ ਛੇ ਅਧਿਆਇ ਉਸ ਦਾ ਵੀਹ ਵਚਨ ਪੜਾਂਗੇ। ਪਹਿਲਾ ਕੁਰਿੰਥੀ ਦੀ ਪੱਤਰੀ ਛੇ ਅਧਿਆਇ ਉਸ ਦਾ ਵੀਹ ਵਚਨ।
ਤੁਸੀਂ ਤਾਂ ਮੁੱਲ ਨਾਲ ਲਏ ਹੋਏ ਹੋ, ਇਸ ਲਈ ਆਪਣੀ ਦੇਹੀ ਨਾਲ ਪਰਮੇਸ਼ਵਰ ਦੀ ਵਡਿਆਈ ਕਰੋ।
ਹਾਂਜੀ, ਬੋਲੋ ਹਾਲੇਲੂਇਆ। ਕਿੰਨਾਂ ਨੂੰ ਵਿਸ਼ਵਾਸ ਮੈਂ ਮਸੀਹ ਦਾ ਖਰੀਦਿਆ ਹਾਂ?
ਹਾਲੇਲੂਇਆ।
ਹੁਣ ਆਪਾਂ ਗੀਤ ਗਾ ਰਹੇ ਹਾਂ, ਮੁਝੇ ਖਰੀਦਾ ਹੈ ਖੂਨ ਦੇਕਰ। ਮੈਨੂੰ ਕਿਸ ਨੇ ਖਰੀਦਿਆ ਹੈ? ਇਸ ਲਈ ਮੈਂ ਆਪਣੀ ਦੇਹੀ ਨਾਲ ਪਰਮੇਸ਼ਰ ਦੀ ਮਹਿਮਾ ਕਰਦਾ ਹਾਂ। ਇਸ ਲਈ ਮੇਰੀ ਦੇਹੀ ਸੰਸਾਰਿਕ ਕੰਮਾਂ ਲਈ ਨਹੀਂ, ਮੇਰੀ ਦੇਹੀ ਪਾਪ ਲਈ ਨਹੀਂ, ਮੇਰੀ ਦੇਹੀ ਪਰਮੇਸ਼ਰ ਦੀ ਮਹਿਮਾ ਦੇ ਲਈ ਹੈ। ਬੋਲੋ ਹਾਲੇਲੂਇਆ। ਦੁਨੀਆ ਇਸ ਦੇਹ ਤੇ ਕਬਜ਼ਾ ਕਰਕੇ ਬੈਠੀ ਹੈ, ਆਪਣੀ ਮਰਜ਼ੀ ਨਾਲ ਐਸ਼ ਕਰਦੀ ਹੈ। ਦੁਨੀਆ ਨਸ਼ੇ ਕਰਦੀ, ਆਪਣੇ ਜੀਵਨ ਦੀ ਐਸ਼ ਪ੍ਰਸਤੀ ਚੱਲਦੀ ਹੈ। ਬੋਲਦੇ ਸਾਡਾ ਸਰੀਰ ਜੋ ਮਰਜ਼ੀ ਕਰੀਏ, ਕਿਸੇ ਨੂੰ ਕੋਈ ਵਾਸਤਾ ਨਹੀਂ। ਲੇਕਿਨ ਮੈਨੂੰ ਸਮਝ ਆ ਗਈ, ਮੇਰੀ ਦੇਹ ਮੇਰੀ ਨਹੀਂ ਬਲਕਿ ਮੇਰੇ ਪ੍ਰਭੂ ਯੀਸ਼ੂ ਮਸੀਹ ਦੀ ਹੈ। ਉਸਨੇ ਮੈਨੂੰ ਦਾਮ ਦੇ ਕੇ, ਖੂਨ ਦੇ ਕੇ ਖਰੀਦਿਆ। ਜਦ ਮੇਰੇ ਯੀਸ਼ੂ ਨੇ ਮੈਨੂੰ ਖਰੀਦਿਆ ਤਾਂ ਮੈਂ ਆਪਣੀ ਮਨ ਮਰਜ਼ੀ ਨਹੀਂ ਕਰ ਸਕਦਾ। ਉਸ ਦੇ ਦੁਆਰਾ ਮੈਨੂੰ ਛੁਟਕਾਰਾ ਮਿਲਿਆ ਹੈ। ਪ੍ਰਭੂ ਦੇ ਚੁਣੇ ਭਾਈ ਔਰ ਭੈਣੋ, ਮੈਂ ਆਪਣੀ ਮਨ ਮਰਜ਼ੀ ਕਿਵੇਂ ਕਰਾਂ? ਮੈਂ ਆਪਣੇ ਆਪ ਦਾ ਹੈ ਹੀ ਨਹੀਂ, ਮੇਰੇ ਲਈ ਇੱਕ ਨੇ ਆਪਣਾ ਕਰੂਸ ਤੇ ਕੀਮਤ ਦਿੱਤੀ ਹੈ। ਜਦ ਮੈਨੂੰ ਸਮਝ ਆ ਜਾਂਦੀ, ਮੈਨੂੰ ਉਹਦੇ ਲਈ ਕੁਛ ਵੀ ਤਿਆਗਣਾ ਮੁਸ਼ਕਲ ਨਹੀਂ ਹੈ। ਜਦ ਮੈਨੂੰ ਸਮਝ ਆ ਜਾਂਦੀ, ਮੈਨੂੰ ਆਪਣੇ ਜੀਵਨ ਦੀਆਂ ਇੱਛਾਵਾਂ ਤਿਆਗਣੀਆਂ ਮੁਸ਼ਕਲ ਨਹੀਂ ਹੈ। ਜਿਸ ਦਿਨ ਮੈਨੂੰ ਸਮਝ ਆ ਜਾਂਦੀ ਮੈਂ ਆਪਣੇ ਆਪ ਦਾ ਨਹੀਂ, ਮੈਂ ਯੀਸ਼ੂ ਦੇ ਖੂਨ ਦਾ ਖਰੀਦਿਆ, ਮੈਨੂੰ ਉਸ ਦਿਨ ਵੀ ਕਿਸੇ ਪਾਪ ਨੂੰ ਛੱਡਣਾ ਮੁਸ਼ਕਲ ਨਹੀਂ ਹੈ। ਮੈਨੂੰ ਕੁਛ ਵੀ ਪ੍ਰਭੂ ਦੇ ਲਈ ਛੱਡਣਾ ਮੁਸ਼ਕਲ। ਜਿਹਨੂੰ ਮਸੀਹ ਦੇ ਪ੍ਰੇਮ ਦੀ ਸਮਝ ਨਹੀਂ ਨਾ ਆਈ, ਉਹੀ ਬਹਾਨੇ ਮਾਰਦਾ ਕਿ ਮੈਨੂੰ ਅਜੇ ਸਮਾਂ ਦਿਓ। ਜਿਹਨੂੰ ਸਮਝ ਆ ਗਈ, ਉਹ ਯੀਸ਼ੂ ਲਈ ਆਪਣੀ ਜਾਨ ਦੇਣ ਦੇ ਲਈ ਵੀ ਤਿਆਰ ਹੈ। ਬਾਈਬਲ ਇਸ ਪਰਮੇਸ਼ਰ ਦਾ ਵਚਨ ਗਵਾਹ, ਕਿੰਨੇ ਪਰਮੇਸ਼ਰ ਦੇ ਭਗਤਾਂ ਨੇ, ਕਿੰਨੇ ਯੀਸ਼ੂ ਦੇ ਚੇਲਿਆਂ ਨੇ ਉਸ ਸੱਚਾਈ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ।
ਕਲੀਸਿਆ ਸ਼ਹੀਦਾਂ ਦੇ ਖੂਨ ਤੇ ਖੜੀ ਹੈ। ਕਲੀਸਿਆ ਯੀਸ਼ੂ ਦੇ ਖੂਨ ਦੀ ਖਰੀਦੀ ਹੋਈ ਹੈ। ਇਸ ਲਈ ਪ੍ਰਭੂ ਦੇ ਚੁਣੇ ਭਾਈ ਔਰ ਭੈਣੋ, ਇਹ ਚਾਂਦੀ ਜੋ ਹੈ ਸਾਨੂੰ ਛੁਟਕਾਰੇ ਨੂੰ ਦੱਸਦੀ ਹੈ। ਔਰ ਇਹ ਜੋ ਚਾਂਦੀ ਦੇ ਨਾਲ ਕੁੰਡੀ ਹੈ, ਨਜ਼ਰ ਆ ਰਹੀ ਹੈ? ਕੁੰਡੀ ਵੀ ਕਾਹਦੀ ਹੈ? ਬੋਲੀਏ ਜੀ। ਔਰ ਇਸ ਕੁੰਡੀ ਦੇ ਨਾਲ ਇਹ ਰੱਸੀ ਬੰਨੀ ਗਈ ਹੈ, ਦਿਸਦੀ ਹੈ? ਰੱਸੀ ਦਿਸ ਰਹੀ ਹੈ? ਉਹ ਕੁੰਡੀ ਨਾਲ ਕੀ ਬੰਨੀ ਗਈ? ਰੱਸੀ ਮਸੀਹ ਦੇ ਪ੍ਰੇਮ ਨੂੰ ਦੱਸਦੀ ਹੈ। ਰੱਸੀ ਦਾ ਆਤਮਿਕ ਅਰਥ ਕੀ ਹੈ? ਕਿਹਨਾਂ ਨੂੰ ਸਮਝ ਆ ਰਿਹਾ? ਇਹ ਰੱਸੀ ਕਿਹਨੂੰ ਦੱਸਦੀ ਹੈ? ਕਿਹਨੂੰ ਦੱਸਦੀ ਹੈ? ਦੁਨੀਆ 'ਚ ਤਿੰਨ ਪ੍ਰੇਮ ਹੈ, ਧਿਆਨ ਦੇ ਕੇ ਸੁਣ ਲਿਆ ਜੀ। ਫਸਟ ਆਫ ਆਲ, ਸਭ ਤੋਂ ਪਹਿਲਾ ਨੰਬਰ ਅਗਾਪੇ ਪ੍ਰੇਮ, ਜਿਸ ਨੂੰ ਪਰਮੇਸ਼ਰ ਦਾ ਪ੍ਰੇਮ ਬੋਲਿਆ ਜਾਂਦਾ। ਦੂਜਾ ਫਿਲੀਓ ਲਵ, ਭਾਈਚਾਰੇ ਦਾ ਪ੍ਰੇਮ ਰਿਸ਼ਤਾ। ਤੀਸਰਾ ਅਰੋਜ਼ ਲਵ, ਜਿਹਨੂੰ ਸਰੀਰਕ ਪ੍ਰੇਮ ਬੋਲਦੇ ਆ। ਲੇਕਿਨ ਇਹਨਾਂ ਤਿੰਨਾਂ ਚੋਂ ਸਭ ਦੋ ਖਤਮ ਹੋਣ ਵਾਲੇ ਹੈ। ਭਾਈਚਾਰੇ ਦਾ ਪ੍ਰੇਮ ਵੀ ਇੱਕ ਦਿਨ ਆਉਂਦਾ ਹੈ, ਇੱਕ ਦਿਨ ਘਟਦਾ ਘਟਦਾ ਚਲਾ ਜਾਂਦਾ। ਸਰੀਰਕ ਪ੍ਰੇਮ ਵੀ ਇੱਕ ਦਿਨ ਅੰਤ ਹੋ ਜਾਂਦਾ, ਲੇਕਿਨ ਮਸੀਹ ਦਾ ਪ੍ਰੇਮ, ਅਗਾਪੇ ਪ੍ਰੇਮ ਦਾ ਕਦੀ ਅੰਤ ਨਹੀਂ ਹੈ, ਇਹ ਸਦਾ ਤੱਕ ਹੈ। ਭਾਈਚਾਰੇ ਦਾ ਪ੍ਰੇਮ ਇੱਕ ਦਿਨ ਆਉਂਦਾ ਹੈ, ਫਿਰ ਹੌਲੀ ਹੌਲੀ ਘਟ ਜਾਂਦਾ। ਰਿਸ਼ਤਾ ਦਾ ਪ੍ਰੇਮ ਵੱਧਦਾ ਕਿ ਘਟਦਾ ਜੀ? ਮੈਂ ਤੁਹਾਨੂੰ ਹੁਣ ਸਬੂਤ ਕਰਾ ਦਿੰਦਾ। ਜਦੋਂ ਆਪਾਂ ਲੜਕੇ ਜਾਂ ਲੜਕੀ ਦਾ ਮੰਗਣਾ ਕਰਦੇ ਆਂ, ਜਿਸ ਦਿਨ ਪਹਿਲੇ ਦਿਨ ਰਿਸ਼ਤਾ ਆਉਂਦੇ, ਆਪਣਾ ਘਰ 'ਚ ਇੱਕ ਟੇਬਲ ਤੇ ਨਹੀਂ ਗੱਡੀ ਚੱਲਦੀ, ਆਪਾਂ ਘੱਟੋ ਘੱਟ ਦੋ ਤਿੰਨ ਟੇਬਲ ਲਾਉਣੇ ਆ। ਸਮੋਸੇ ਵੱਖਰੇ, ਗੁਲਾਬ ਜਾਮਣ ਵੱਖਰੇ, ਪਕੌੜੇ ਵੱਖਰੇ, ਹਾਂਜੀ, ਮਟਰੀ ਵੱਖਰੀ, ਬਿਸਕੁਟ ਵੱਖਰੇ ਰੱਖਦੇ ਆ। ਵੀ ਰਿਸ਼ਤੇਦਾਰ ਇਹ ਕਹਿ ਦੇਣ ਸਾਡੀ ਸੇਵਾ ਫੁੱਲ ਕੀਤੀ, ਕੋਈ ਟੇਬਲ ਕੀ ਨਹੀਂ ਰੱਖਿਆ। ਔਰ ਮੇਰੇ ਅੱਗੇ ਜਦ ਨਾਲ ਜਾਂਦਾ ਨਾ, ਉਹ ਵੀ ਕਹਿੰਦਾ ਵੀ ਕੀ ਕੀ ਖਾਈਏ, ਬੜੀ ਸੇਵਾ ਕੀਤੀ ਵੀ ਰੋਟੀ ਖਵਾ ਕੇ ਮਗਰੇ, ਹਾਂਜੀ, ਗੁਲਾਬ ਜਾਮਣ ਲਿਆਓ, ਗਜਰੇਲਾ ਲਿਆਓ, ਚਾਹ ਪਿਆਓ, ਮਤਲਬ ਕਿ ਤੁਰਨ ਲੱਗਿਆ ਤੱਕ ਪੂਰਾ ਬੇਹੋਸ਼ ਹੋਣ ਵਾਲੇ ਕਰ ਦਿੰਦੇ ਆਪਾਂ, ਇੰਨਾ ਰਾਸ਼ਨ ਖਵਾਉਣੇ। ਜਦੋਂ ਲੜਕਾ ਲੜਕੀ ਵਿਆਹੇ ਜਾਂਦੇ, ਰਿਸ਼ਤੇਦਾਰੀ ਵੱਧਦੀ ਜਾਂਦੀ, ਹੌਲੀ ਹੌਲੀ ਪਲੇਟਾਂ ਕੀ ਹੁੰਦੀਆਂ? ਬੋਲੀਏ ਜੀ। ਹਾਂਜੀ, ਸੱਚ ਹੈ? ਹਾਂ ਜਾਂ ਨਾ? ਘਟਦੀਆਂ ਕਿ ਵੱਧਦੀਆਂ ਜੀ? ਫਿਰ ਹੌਲੀ ਹੌਲੀ ਇੰਨਾ ਕੁ ਟਾਈਮ ਆਉਂਦਾ, ਫਿਰ ਗੋਡੇ ਬਿਸਕੁਟਾਂ ਤੇ ਆਏ ਨੇ। ਫਿਰ ਪ੍ਰਾਹੁਣਾ ਆਣ ਕੇ ਘਰੇ ਬੈਠਾ ਹੁੰਦਾ, ਉਦੋਂ ਫਿਰ ਜਾਂਦੇ ਆਪਾਂ ਸ਼ਹਿਰ, ਆ ਭੱਜ ਕੇ ਫੜ ਕੇ ਲਈ ਹੱਟੀ ਤੋਂ ਬ- ਬਿਸਕੁਟ ਲਿਆਈ। ਥੋੜਾ ਹੋਰ ਪੁਰਾਣਾ ਹੋ ਜਾਂਦਾ, ਫਿਰ ਆਪਾਂ ਬਿਸਕੁਟਾਂ ਉਹਨੂੰ ਨੀ ਲਿਆਉਂਦੇ। ਫਿਰ ਬੋਲਦੇ ਚੱਲ ਕੋਈ ਨਹੀਂ, ਹੁਣ ਆਪਣੇ ਘਰ ਦਾ ਹੀ ਮੈਂਬਰ ਹੈ, ਨਵਾਂ ਨਵਾਂ ਹੁੰਦਾ ਹੁੰਦਾ, ਕੋਈ ਨਹੀਂ, ਚਾਹ ਪੀ ਲੈ ਫੋਕੀ, ਫਿਰ ਆਪਾਂ ਲਿਆਵਾਂਗੇ ਸ਼ਹਿਰੋਂ ਇਕੱਠਾ ਹੀ। ਬੋਲੋ, ਸੱਚ ਹੈ? ਭਾਈਚਾਰੇ ਦਾ ਪ੍ਰੇਮ ਕੀ ਹੁੰਦਾ ਜਾਂਦਾ? ਘਟ ਜਾਂਦਾ ਕਿ ਨਹੀਂ ਘਟ ਜਾਂਦਾ? ਸਰੀਰਕ ਪ੍ਰੇਮ ਵੀ ਘਟ ਜਾਂਦਾ। ਧਿਆਨ ਦੇ ਕੇ ਸੁਣਿਆ ਜੀ।
ਮੰਗਣੀ ਹੁੰਦੀ ਹੈ। ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਪਹਿਲਾ ਫੋਨ ਨੰਬਰ ਚਾਹੀਦਾ। ਉਹ ਟਾਈਮ ਲੰਘ ਗਿਆ ਜਦੋਂ ਫੋਨ ਤੋਂ ਬਿਨਾਂ ਗੱਡੀ ਚੱਲ ਜਾਂਦੀ ਸੀ। ਫਿਰ ਗੱਲਾਂ ਲੱਗੇ ਰਹਿੰਦੇ ਆ, ਕਰੀ ਜਾਂਦੇ ਗੱਲਾਂ, ਕਿਹੜਾ ਮੌਕਾ ਹੋਵੇ ਮੇਰਾ ਵਿਆਹ ਹੋ ਜੇ। ਹਾਂਜੀ, ਖੁਦਾ ਦਾ ਸ਼ੁਕਰ ਟਾਈਮ ਆਇਆ, ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਕੁਝ ਕੁ ਮਹੀਨਾ ਬਾਅਦ ਬੋਲਦਾ, ਤੂੰ ਮੈਨੂੰ ਐਡੀ ਭੈੜੀ ਲੱਗਦੀ ਨਾ। ਉਹ ਵੀ ਕਹਿੰਦੀ ਤੂੰ ਮੈਨੂੰ ਨਾ ਦੱਸੇ, ਘਰੇ ਹੀ ਪਿਆਰ ਇਹਨੇ, ਕਦੇ ਕੰਮ ਧੰਦਾ ਕਰ ਲੈ, ਜਾ ਦੁਨੀਆ ਬੈਠੀ ਹੈ। ਹੌਲੀ ਹੌਲੀ ਉਹ ਵੀ ਪਿਆਰ ਕੀ ਹੋ ਜਾਂਦਾ। ਪਹਿਲਾਂ ਤਾਂ ਬੋਲਦੇ ਸਭ ਕੁਛ ਇਹ ਹੀ ਹੈ, ਹੁਣ ਬੋਲਦੇ ਇਹ ਕਿਹੜਾ ਮੌਕਾ ਮਿਲੇਗਾ ਚਾਰ ਦਿਨ ਜਾਵੇ ਤਾਂ ਵਧੀਆ। ਪਿਆਰ ਘਟਿਆ ਕਿ ਵਧਿਆ? ਹਾਂਜੀ ਭੈਣਾ, ਸੱਚ ਹੈ ਨਾ? ਭਾਈ ਵੀ ਹੁਣ ਤਾਂ ਐਂ ਬਣ ਗਏ ਭਗਤ ਜਿਵੇਂ ਇਹਨਾਂ ਨੂੰ ਕੋਈ ਪਤਾ ਹੀ ਨਹੀਂ, ਜਿਵੇਂ ਇਹਨਾਂ ਸਾਰਾ ਕੁਝ ਮੈਨੂੰ ਪਤਾ ਤੇ ਮੈਂ ਦੱਸਦਾ ਪਿਆ, ਇਹਨਾਂ ਨੂੰ ਕੁਛ ਨਹੀਂ ਪਤਾ। ਸੱਚ ਹੈ? ਪਹਿਲਾਂ ਮਾਂ ਪਿਓ ਨੂੰ ਕਹਿੰਦੇ ਵੀ ਤੁਹਾਨੂੰ ਛੱਡ ਦੂੰ। ਹਾਂਜੀ, ਪਰ ਇੱਕ ਦਿਨ ਆਉਂਦਾ ਸਰੀਰ ਦਾ ਪ੍ਰੇਮ ਕੀ ਹੋ ਜਾਂਦਾ ਜਨਾਨੀ ਨੂੰ ਮਾੜੀ ਗੱਲ ਕੀਤੀ ਫਿਰ ਭੱਜ ਭੱਜ ਪੈਣਗੇ ਇੱਕ ਦੂਜੇ ਨੂੰ। ਸਵੇਰੇ ਚਾਹ ਪੀਂਦੇ ਇੱਕ ਸੋਨੂੰ ਲੈ ਲੈ ਕੇ ਪੈਣਗੇ ਇੱਕ ਦੂਜੇ ਨੂੰ, ਬਈ ਹੁਣ ਕਿਉਂ ਭੈੜੇ ਲੱਗਦੇ, ਉਹ ਮੂੰਹ ਇਹਨੂੰ ਕੀ ਹੋਇਆ ਨਾ। ਮਤਲਬ ਦੁਨੀਆ ਦਾ ਸਾਰਾ ਪ੍ਰੇਮ ਇੱਕ ਦਿਨ ਖਤਮ ਹੋ ਜਾਂਦਾ ਹੈ, ਲੇਕਿਨ ਇੱਕ ਮਸੀਹ ਦਾ ਪ੍ਰੇਮ ਹੈ ਜਿਹੜਾ ਕਦੀ ਖਤਮ ਨਹੀਂ ਹੁੰਦਾ। ਜਿਹੜਾ ਪ੍ਰੇਮ ਵਧਦਾ ਜਾਂਦਾ ਹੈ, ਉਸ ਮਸੀਹ ਦੇ ਪ੍ਰੇਮ ਦੀ ਡੋਰੀ ਨੇ ਮੈਨੂੰ ਬੰਨ੍ਹ ਕੇ ਰੱਖਿਆ ਹੈ। ਇਸ ਲਈ ਰੋਮੀ ਅੱਠ ਦਾ ਪੈਂਤੀ ਵਚਨ 'ਚ ਲਿਖਿਆ, ਕੌਣ ਮੈਨੂੰ ਮਸੀਹ ਦੇ ਪ੍ਰੇਮ ਤੋਂ ਅਲੱਗ ਕਰੇਗਾ? ਮੁਸੀਬਤ ਆਉਂਦੀ ਹੈ, ਨਿੰਦਾ ਆਉਂਦੀ, ਬਦਨਾਮੀ ਆਉਂਦੀ, ਲੇਕਿਨ ਇਸ ਰੱਸੀ ਨੂੰ ਕੋਈ ਤੋੜ ਨਹੀਂ ਸਕਦਾ। ਹਨੇਰੀ ਤੂਫਾਨ ਆਉਂਦੇ, ਰੱਸੀ ਢਿੱਲੀ ਹੋ ਜਾਂਦੀ ਹੈ, ਪਰ ਟੁੱਟਣ ਨਹੀਂ ਦਿੰਦਾ ਪ੍ਰਭੂ। ਜਦ ਇਹ ਰੱਸੀ ਢਿੱਲੀ ਹੁੰਦੀ ਹਨੇਰੀਆਂ ਤੂਫਾਨਾਂ ਨਾਲ, ਮੁਸੀਬਤਾਂ ਦੇ ਵਿੱਚ, ਫਿਰ ਪਰਮੇਸ਼ਰ ਦੇ ਵਚਨ ਦਰ ਕੱਸੀ ਜਾਂਦੀ ਹੈ। ਇਹ ਮਸੀਹ ਦੇ ਪ੍ਰੇਮ ਦੀ ਡੋਰੀ ਸਾਨੂੰ ਮੁਕਤੀ ਦੇ ਦੁਆਰਾ ਮਸੀਹ ਦਾ ਪ੍ਰੇਮ ਆਇਆ। ਉਹ ਕੁੰਡੀ ਮੁਕਤੀ ਨੂੰ ਦੱਸਦੀ ਹੈ, ਉਸ ਮੁਕਤੀ ਦੇ ਦੁਆਰਾ ਮਸੀਹ ਦਾ ਪ੍ਰੇਮ ਸਾਨੂੰ ਬੰਨ੍ਹ ਕੇ ਰੱਖਿਆ। ਬੋਲੋ ਹਾਲੇਲੂਇਆ। ਇਸ ਲਈ ਗੀਤ ਹੈ, ਤੈਨੂੰ ਛੱਡ ਕੇ ਮੈਂ ਜਾਵਾਂ ਕਿੱਥੇ? ਯੀਸ਼ੂ ਦੇ ਚੇਲੇ ਬੜੇ ਛੱਡ ਕੇ ਉਹਨੂੰ ਚਲੇ ਗਏ। ਪ੍ਰਭੂ ਯੀਸ਼ੂ ਨੇ ਪਤਰਸ ਨੂੰ ਬੋਲਦਾ, ਤੁਸੀਂ ਵੀ ਛੱਡ ਕੇ ਚਲੇ ਜਾਓ। ਕਹਿੰਦਾ ਪ੍ਰਭੂ ਜੀ ਤੈਨੂੰ ਛੱਡ ਕੇ ਕਿੱਥੇ ਜਾਈਏ, ਜੀਵਨ ਦੀਆਂ ਗੱਲਾਂ ਤਾਂ ਬਾਕੀ ਚਲੇ ਗਏ, ਉਹਨੂੰ ਸ਼ਾਇਦ ਕੋਈ ਹੋਰ ਝਾਕ ਹੋਊਗੀ, ਪਰ ਅਸੀਂ ਨਹੀਂ ਜਾਣ ਜੋਗੇ, ਕਿਉਂਕਿ ਜੀਵਨ ਹੀ ਤੇਰੇ ਕੋਲ। ਬੋਲ ਹਾਲੇਲੂਇਆ। ਇਸ ਜਗ੍ਹਾ ਤੇ ਬੈਠੇ ਭਾਈ ਔਰ ਭੈਣੋ, ਅਸੀਂ ਯੀਸ਼ੂ ਨੂੰ ਛੱਡ ਕੇ ਕਿੱਥੇ ਜਾਵਾਂਗੇ? ਸਾਨੂੰ ਆਣ ਕੇ ਕੋਈ ਸਲਾਹ ਦਿੰਦਾ, ਤੂੰ ਬਿਮਾਰ ਹੈ, ਤੂੰ ਠੀਕ ਨਹੀਂ ਹੁੰਦਾ, ਫਲਾਣੀ ਥਾਂ ਚਲਾ ਜਾ, ਤੂੰ ਫਿਰ ਉਧਰ ਚਲਾ ਜਾ, ਉਧਰ ਚਲਾ ਜਾ। ਆਕਾਸ਼ ਦੇ ਥੱਲੇ ਸਿਰਫ ਇੱਕ ਹੀ ਹੈ, ਉਹ ਪ੍ਰਭੂ ਯੀਸ਼ੂ ਮਸੀਹ ਹੈ। ਇਹਨੂੰ ਛੱਡ ਕੇ ਮੈਂ ਹੋਰ ਕਿਤੇ ਜਾ, ਮੈਂ ਕਿੱਥੇ ਜਾਵਾਂ? ਮੈਂ ਭਟਕ ਕੇ ਵੇਖ ਲੂੰਗਾ ਤਾਂ ਮੈਂ ਨਰਕ ਜੋਗਾ ਹੀ, ਹੋਰ ਕਿਤੇ ਨਹੀਂ ਹੈ। ਕਿਉਂਕਿ ਯੀਸ਼ੂ ਨੇ ਬੋਲਿਆ ਰਾਹ ਸਚਾਈ ਤੇ ਜੀਵਨ। ਅਗਰ ਅਸੀਂ ਕਿਸੇ ਦੇ ਕਹਿਣ ਤੇ ਹੋਰ ਕਿਤੇ ਜਾਵਾਂਗੇ ਤੇ ਯਾਦ ਰੱਖਣਾ ਅਸੀਂ ਖੁਦ ਆਪਣੇ ਜੀਵਨ ਦੀ ਬਰਬਾਦੀ ਦਾ ਬੂਹਾ ਖੋਲ੍ਹਿਆ।
ਸ਼ੈਤਾਨ ਦੀ ਚਲਾਕੀ ਤੋਂ ਬਚ ਕੇ ਰਿਹਾ ਜੀ। ਸ਼ੈਤਾਨ ਡੇਗਣ ਲਈ ਸਾਨੂੰ ਤਿਆਰ ਹੈ, ਲੇਕਿਨ ਉਸ ਪਿੱਲਰ ਨੂੰ, ਇੱਕ ਵਿਸ਼ਵਾਸੀ ਨੂੰ ਮੁਕਤੀ ਨੇ, ਮੁਕਤੀ ਦੀ ਮੁਕਤੀ ਦੇ ਦੁਆਰਾ ਮਸੀਹ ਦੇ ਪ੍ਰੇਮ 'ਚ ਮੈਂ ਇੱਕ ਹੋਇਆ ਹਾਂ। ਬੋਲੋ ਹਾਲੇਲੂਇਆ। ਔਰ ਇਹ ਪਿੱਤਲ ਦਾ ਟੋ- ਅਹ ਚਾਂਦੀ ਦਾ ਟੋਪ ਉਧਾਰ ਦਾ ਹੈਲਮਟ ਨੂੰ ਵੀ ਦੱਸਦਾ, ਟੋਪ ਨੂੰ ਦੱਸਦਾ। ਹੈਲਮਟ ਜਿਹੜਾ ਉਹ ਸਾਨੂੰ ਕੀ ਕਰਦਾ? ਖਤਰੇ ਤੋਂ, ਦੁਰਘਟਨਾ ਤੋਂ ਕੀ ਕਰਦਾ ਹੈ? ਮੁਕਤੀ ਦੁਆਰਾ ਅਸੀਂ ਨਰਕ ਦੀ ਅੱਗ ਤੋਂ ਬਚੇ ਹਾਂ। ਬੋਲੋ ਹਾਲੇਲੂਇਆ। ਅਗਰ ਮੁਕਤੀ ਨਾ ਮਿਲਦੀ ਤਾਂ ਅਸੀਂ ਨਰਕ ਦੀ ਅੱਗ 'ਚ ਜਾਣਾ ਸੀ। ਇਸ ਲਈ ਚਾਂਦੀ ਸਾਨੂੰ ਛੁਟਕਾਰਾ ਦੱਸਦੀ ਹੈ, ਚਾਂਦੀ ਸਾਨੂੰ ਮੁਕਤੀ ਬਾਰੇ ਦੱਸਦੀ ਹੈ, ਰੱਸੀ ਸਾਨੂੰ ਮਸੀਹ ਦੇ ਪ੍ਰੇਮ ਬਾਰੇ ਦੱਸਦੀ ਹੈ। ਇਹ ਮਸੀਹ ਦਾ ਪ੍ਰੇਮ ਸਾਡੇ ਜੀਵਨ 'ਚ ਕਦੀ ਘਟਣਾ ਨਹੀਂ। ਬੋਲੋ ਹਾਲੇਲੂਇਆ।